ਤੋ ਗੁੱਡ ਮਾਰਨਿੰਗ, ਸਵੇਰ ਦੇ ਵੱਜ ਰਹੇ ਆ ਜੀ 6:30 ਤੇ ਆਪਾਂ ਆਏ ਹਾਂ ਪਟਿਆਲੇ। ਪਟਿਆਲੇ Pre wedding shoot ਹੈ ਜੀ ਤੇ ਅਲੱਗ-ਅਲੱਗ ਲੋਕੇਸ਼ਨ ਤੇ ਜਾਵਾਂਗੇ।
Pre wedding shoot.
ਫਿਲਹਾਲ ਤਾਂ ਅਜੇ ਪਟਿਆਲੇ ਹੀ ਪਹੁੰਚੇ ਹਾਂ।
ਕਿਲ੍ਹਾ ਚੌਕ।
ਕਿਲ੍ਹਾ ਚੌਂਕ। ਬਾਕੀ ਦੇਖਦੇ ਹਾਂ ਅੱਜ ਸਾਰੇ ਦਿਨ 'ਚ ਕੀ ਕੀ ਮਾਹੌਲ ਹੁੰਦਾ, ਕੀ ਕੀ ਦੇਖਣ ਨੂੰ ਮਿਲਦਾ। ਇਹ ਭਰਾ ਨੇ ਆਪਣੇ ਵਰੁਣ ਤੇ ਪਿੱਛੇ ਨੇ ਗੌਤਮ, ਦੀਪਕ। ਜੋ ਵੀ ਸ਼ੂਟ ਹੋਊਗਾ, ਪਿੱਛੇ ਭਰਾ ਬੈਠਾ, ਉਹਨਾਂ ਦੀ ਹੋਣੀ ਹੈ। 7 ਵਜ ਰਹੇ, ਆਪਾਂ ਖੜੇ ਆ ਪਟਿਆਲੇ ਮਹਾਰਾਜਾ ਭੁਪਿੰਦਰ ਦੀ ਹਵੇਲੀ ਕੋਲ ਤੇ ਮਾਰਕੀਟ ਪਈ ਆ ਖਾਲੀ ਅਜੇ, ਮਾਰਨਿੰਗ ਟਾਈਮ ਆ, ਮਾਰਕੀਟ ਬੰਦ ਪਈ ਆ ਪੂਰੀ। ਤੇ ਆਪਾਂ ਚੱਲਦੇ ਆ ਮਹਾਰਾਜਾ ਭੁਪਿੰਦਰ ਦੀ ਹਵੇਲੀ, ਅੰਦਰ ਘੁੰਮ ਕੇ ਆਂਦੇ, ਦੇਖਦੇ ਆਂ ਅੰਦਰ ਕੀ ਮਾਹੌਲ ਹੈ। ਪਟਿਆਲਾ ਭੁਪਿੰਦਰ ਸਿੰਘ ਜੀ ਦਾ ਕਿਲ੍ਹਾ ਹੈ, ਕਿਲ੍ਹਾ ਮੁਬਾਰਕਪੁਰ। ਇੱਥੇ ਆਏ ਹਾਂ ਆਪਾਂ ਪ੍ਰੀ ਵੈਡਿੰਗ ਕਰਨ ਲਈ ਯਾਰ ਦੋਸਤਾਂ ਨਾਲ, ਤੇ ਉਹਦੇ ਨਾਲ ਨਾਲ ਆਪਾਂ ਆਪਣੇ ਵੀ ਕੰਮ ਲੱਗੇ, ਤੁਹਾਨੂੰ ਪਤਾ YouTube ਦਾ ਵੀਡੀਓ ਬਣਾ ਰਹੇ ਹਾਂ ਥੋੜ੍ਹਾ ਬਹੁਤਾ ਜੀ। ਇਹਦੀ ਜਾਣਕਾਰੀ ਆਪਾਂ YouTube ਤੋਂ ਲੈ ਸਕਦੇ ਹਾਂ ਵੱਧ ਤੋਂ ਵੱਧ। ਆਪਾਂ ਨੂੰ ਇਹਦੇ ਬਾਰੇ ਨੌਲੇਜ ਤਾਂ ਨਹੀਂ ਹੈ, ਬਸ ਜਿੰਨਾ ਕੁ ਹੈ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਦਾ ਸਿਸਟਮ। ਆਪਾਂ ਪਹਿਲੀ ਵਾਰੀ ਆਏ ਸੀਗੇ ਇੱਥੇ ਕਿਲ੍ਹਾ ਮੁਬਾਰਕਪੁਰ। ਅਗਰ ਕੋਈ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦਾ ਤਾਂ YouTube ਤੇ ਜ਼ਰੂਰ ਦੇਖ ਸਕਦੇ ਆ ਜੀ। ਇਹ ਕਿਲ੍ਹੇ ਦੇ ਅੰਦਰ ਇਹ ਸਾਹਮਣੇ ਦੇਖ ਰਹੇ ਹੋ ਤੁਸੀਂ, ਇੱਥੇ ਰੈਸਟੋਰੈਂਟ ਹੈ ਜੀ ਇੱਥੇ। ਤੇ ਇਹ ਹੈ ਮੇਨ ਜਿਹੜਾ ਅੰਦਰ ਇਹਦੇ ਕੁਛ ਵੀ ਪੁਰਾਣੀ ਚੀਜ਼ਾਂ ਹੋਣਗੇ, ਦੇਖੋ ਜੋ ਵੀ ਅੰਦਰ ਹੋਊਗਾ, ਹੁਣ ਕੀ ਪਤਾ ਰੱਬ ਜਾਣੇ ਕੀ ਹੈ ਅੰਦਰ, ਪਰ ਅੰਦਰ ਦੀ ਪਰਮਿਸ਼ਨ ਨਹੀਂ ਹੈਗੀ ਜਾਣ ਦੀ। ਅਗਰ ਅੰਦਰ ਜਾਣਾ ਤਾਂ ਚੰਡੀਗੜ੍ਹ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਜੀ, ਤਾਂ ਇਹ ਕਿਲ੍ਹੇ 'ਚ, ਕਿਲ੍ਹਾ ਮੁਬਾਰਕ ਦੇ ਅੰਦਰ ਆਪਾਂ ਜਾ ਸਕਦੇ ਹਾਂ। ਇਹਦੇ ਚਾਰੇ ਪਾਸੇ ਘੁੰਮ ਸਕਦੇ ਹਾਂ ਆਪਾਂ, ਅਗਰ ਉੱਪਰ ਦੀ ਕਹਿੰਦੇ ਘੁੰਮ ਸਕਦੇ ਹਾਂ, ਉੱਪਰ ਜਾ ਕੇ ਘੁੰਮ ਕੇ ਆਉਂਦੇ, ਦੇਖਦੇ ਹਾਂ ਉੱਪਰ ਦਾ ਕੀ ਸਿਸਟਮ ਆ। ਅੰਦਰ ਤਾਂ ਨਹੀਂ ਜਾ ਸਕਦੇ, ਪਰ ਬਾਹਰੇ ਬਾਹਰ ਘੁੰਮਾਂਗੇ। ਤੇ ਬਾਕੀ ਇਹ ਦ੍ਰਿਸ਼ ਹੈ ਜੀ ਸਾਰਾ ਏਰੀਆ।
ਵੀ ਕਿਲ੍ਹਾ ਮੰਨ ਕੇ ਚਲੋ ਕੋਈ ਜ਼ਿਆਦਾ ਨਹੀਂ ਜ਼ਿਆਦਾ 275 ਸਾਲ ਪੁਰਾਣਾ ਕਿਲ੍ਹਾ ਬਣਿਆ ਹੋਇਆ ਜੀ ਰਾਜੇ ਭੁਪਿੰਦਰ ਦਾ। ਤੇ ਆਪਾਂ ਪਿੱਛੇ ਜਾਂਦੇ ਹਾਂ, ਪਿੱਛੇ ਦੇਖ ਕੇ ਆਉਂਦੇ ਹਾਂ ਘੁੰਮ ਕੇ ਕੀ ਹੈ ਦੇਖਣ ਹੈ, ਦੇਖਣ ਪਾਉਣ ਨੂੰ। ਵਿਹਲੇ ਤਾਂ ਬੈਠੇ ਹਾਂ ਗੱਡੀ 'ਚ, ਇਹ ਤੋਂ ਚੰਗਾ ਆਪਾਂ ਕਿਲ੍ਹਾ ਘੁੰਮ ਆਈਏ ਭੁਪਿੰਦਰ ਸਿੰਘ ਦਾ। ਨਾਲੇ ਆਪਣੇ ਸਿਰਫ 20 ਕਿਲੋਮੀਟਰ ਆਪਣਾ ਪਿੰਡ ਆ ਇੱਥੇ। ਇੱਥੇ ਆਪਾਂ ਕਦੇ ਆਏ ਹੀ ਨਹੀਂ ਦੇਖਣ ਕਿਆ ਸਿਸਟਮ ਹੈ। ਰਾਜਪੁਰੇ 'ਚ, ਪਟਿਆਲੇ 'ਚ ਹੋਰ ਵੀ ਨੇ ਦੋ ਚਾਰ ਕਿਲ੍ਹੇ ਮੇਰਾ ਖਿਆਲ, ਪਰ ਕਦੇ ਗਏ ਹੀ ਨਹੀਂ ਹੈਗੇ ਜੀ। ਸ਼ੌਂਕ ਤੋਂ ਬਗੈਰ ਬੰਦਾ ਕੁਛ ਨਹੀਂ ਕਰਦਾ, ਸ਼ੌਂਕ ਨਾਲ ਹੀ ਘੁੰਮਿਆ ਜਾਂਦਾ ਏ। ਹੁਣ ਆਪਾਂ ਸਵਾਰੀ ਲੈ ਕੇ ਆਏ ਹਾਂ, ਸਵਾਰੀ ਆਪਣਾ ਕੰਮ ਕਰ ਰਹੀ ਤੇ ਆਪਾਂ ਉਹਦੇ ਨਾਲ ਬਹਾਨੇ ਨਾਲ ਆਪਾਂ ਘੁੰਮੇ ਆਈਏ। ਇੰਨਾ ਪੁਰਾਣਾ ਸਰਹਿੰਦੀ ਇੱਟਾਂ ਸਾਰੀ। ਇਹ ਲੱਗਦਾ ਪੁਰਾਣੇ ਟਾਈਮ 'ਚ ਸੁਰੰਗਾਂ ਬਣਾ ਰੱਖੀਆਂ ਜਾਂ ਕੁਛ ਨਾ ਕੁਛ ਅੰਦਰ ਸਮਾਨ ਰੱਖਣ ਨੂੰ ਜਾਂ ਕੁਝ ਕਰਨ ਵਾਸਤੇ। ਹਾਂ, ਪੁਰਾਣੇ ਟਾਈਮ ਦੀ ਚੀਜ਼ਾਂ ਨੇ, ਦੇਖ ਲਓ, ਪਤਾ ਨਹੀਂ ਕਿਆ ਕਿਆ ਹੋਣਾ ਉਸ ਟਾਈਮ ਇੱਥੇ। ਅੱਜ ਤੋਂ 300, 250 ਸਾਲ ਪਹਿਲਾਂ ਕੀ ਹੋਣਾ ਉਰੇ, ਕਿਹਨੇ ਬਣਾਇਆ, ਕਿੰਨੇ ਮਜ਼ਦੂਰ ਤੇ ਕਿੰਨੀ ਮਿਹਨਤ ਹੋਈ ਆ ਬਣਾਉਣ 'ਚ, ਦੇਖ ਲਿਓ। ਲੱਗਦਾ ਰਿਪੇਅਰ ਵਗੈਰਾ ਕੋਈ ਨਾ ਕੋਈ ਕੰਮ ਚੱਲ ਰਿਹਾ ਜੀ, ਮੁਰੰਮਤ ਹੋਈ ਜਾਂਦੀ ਹੈ ਮਾੜੀ ਮੋਟੀ, ਜਿੱਦਾਂ ਕੋਈ ਸਮਾਨ ਸਮੂਨ ਹਿੱਲਦਾ ਜੁੱਲਦਾ ਉਹਦੀ ਰਿਪੇਅਰ ਕਰੀ ਜਾਂਦੇ ਨੇ। ਬੜਗੱਤ ਤੇ ਬਣਾਈ ਹੋਈ ਹੈ।
ਚੁੱਪਚਾਪ ਬਣਾ ਲੈ ਬਸ।
ਹਾਂ, ਮੈਂ ਤੁਹਾਡੀ ਬਣਾਉਂਦੇ।
ਸਾਡੀ ਬਣਾ ਸਾਡੀ।
ਜਿਉਂ ਜਿਉਂ ਦਿਨ ਚੜ੍ਹਨ ਲੱਗੇ ਜੀ, ਤਿਉਂ ਤਿਉਂ ਮਾਰਕੀਟ 'ਚ ਰੌਣਕ ਆਉਣ ਲੱਗ ਗਈ ਜੀ। ਇਹ ਤੋਂ ਇੱਕ ਘੰਟਾ ਪਹਿਲਾਂ ਕੁਝ ਨਹੀਂ ਦਿਖ ਰਿਹਾ ਸੀਗਾ ਬਾਜ਼ਾਰ 'ਚ, ਹੁਣ ਆਵਾਜਾਈ ਵੱਧ ਗਈ। ਆਪਾਂ ਆ ਗਏ ਹਾਂ ਪਟਿਆਲਾ ਫੁਆਰਾ ਚੌਂਕ। ਇੱਥੇ ਖਾਣੇ ਆਪਾਂ ਪਰੌਂਠੇ, ਮੀਨਾ ਪਰੌਂਠੇ ਵਾਲੇ ਕੋਲ। ਟੀਮ ਵੀ ਆ ਗਈ ਆਪਣੀ ਤੇ ਆਪਾਂ ਵੀ ਗੱਡੀ ਲਾਤੀ ਸਾਈਡ 'ਚ, ਹੁਣ ਖਾਂਦੇ ਆ ਪਰੌਂਠਾ। ਇਹ ਟੀਮ ਆ ਬਾਈ ਮੂਵੀ ਵਾਲੀ। ਪਰੌਂਠੇ ਛਕਣ ਤੋਂ ਬਾਅਦ ਫੁਆਰਾ ਚੌਂਕ ਤੇ ਰੁਕ ਕੇ ਆਪਾਂ ਪੀਵਾਂਗੇ ਚਾਹ। ਇਹ ਰੋਡ ਤਕਰੀਬਨ ਤਿਆਰ ਹੀ ਹੋ ਗਿਆ ਜੀ। ਤੇ ਜਿੰਨਾ ਕੁ ਇਹਨੂੰ ਰੋਡ ਨੂੰ ਦੇਖਿਆ ਮੈਂ, ਰੋਡ ਸੀਗਾ ਬਹੁਤ ਖਤਰਨਾਕ। ਡਬਲ ਹੋਣ ਨਾਲ ਥੋੜ੍ਹਾ ਜਿਹਾ ਫਾਇਦਾ ਹੋ ਜਾਏਗਾ, ਕਿਉਂਕਿ ਸਾਹਮਣੇ ਜਦੋਂ ਵੀ ਮੈਂ ਗੱਡੀ ਲੈ ਕੇ ਆਉਂਦਾ ਸੀਗਾ ਨਾ, ਤੇ ਸਾਹਮਣੇ ਲਾਈਟ ਪੈਂਦੀ ਸੀਗੀ, ਅੱਗੇ ਕੁਝ ਨਹੀਂ ਦਿਖਦਾ ਸੀਗਾ, ਰੋਡ ਸੀਗਾ ਛੋਟਾ। ਹੁਣ ਰੋਡ ਬਣਨ ਨਾਲ, ਡਬਲ ਹੋਣ ਨਾਲ ਬਹੁਤ ਫਰਕ ਪੈ ਜਾਏਗਾ।
ਦੂਜੀ ਗੱਲ ਇੱਕ ਇਹ ਵੀ ਆ, ਇਹ 'ਚ ਐਕਸੀਡੈਂਟ ਦੇ ਚਾਂਸ ਐ ਵੱਧ ਜਾਂਦੇ ਨੇ, ਬੰਦਾ ਬੇਪਰਵਾਹ ਹੋ ਕੇ ਚੱਲਦਾ। ਓਵਰਟੇਕ ਕਰਨ ਦੇ ਚੱਕਰ 'ਚ ਵੀ ਐਕਸੀਡੈਂਟ ਹੁੰਦੇ ਨੇ ਜ਼ਿਆਦਾਤਰ। ਜਦੋਂ ਰੋਡ ਖੁੱਲ੍ਹ ਜਾਂਦਾ ਨਾ, ਉਸ ਟਾਈਮ ਬੰਦਾ ਥੋੜ੍ਹਾ ਬੇਪਰਵਾਹ ਵੀ ਹੋ ਜਾਂਦਾ ਨਾ। ਬੇਪਰਵਾਹ ਕੌਣ ਹੁੰਦੇ ਨੇ? ਜਿਹੜੇ ਅੱਜ ਕੱਲ੍ਹ ਦੇ ਨਵੇਂ ਮੁੰਡੇ ਨੇ। ਟੈਕਸੀ ਡਰਾਈਵਰ ਨਹੀਂ ਇੰਨਾ ਹੋਏਗਾ, ਟੈਕਸੀ ਡਰਾਈਵਰ ਨੂੰ ਆਪਣੇ ਤਰੀਕੇ ਨਾਲ ਚੱਲੇਗਾ। ਜਿਹੜੇ ਅੱਜ ਕੱਲ੍ਹ ਮੁੰਡੇ ਨੇ, ਉਹ ਜ਼ਿਆਦਾ ਓਵਰਟੇਕ ਕਰਦੇ ਨੇ, ਉਹਨਾਂ ਦਾ ਜ਼ਿਆਦਾ ਚਾਂਸ ਹੁੰਦੇ ਨੇ ਐਕਸੀਡੈਂਟ 'ਚ।
ਵੀ ਪਿੱਛੇ ਰਹਿ ਗਿਆ ਥੋੜ੍ਹਾ।
अच्छा, मतलब हाँ, कुछ बन गए प्रॉपर, कुछ नहीं बने।
ਕਹਿੰਦੇ ਪੰਜ ਚੇਲੇ ਸੀਗੇ। ਗਾਈਡਲਾਈਨ ਦੇ ਦਿਲ 'ਚ ਨਿਸ਼ਾਨੀ।
आजकल बना, आज तक बना।
ਠੀਕ ਹੈ ਮਿੱਤਰੋ, ਚਲੋ ਚੱਲੀਏ, ਤੁਹਾਨੂੰ ਦਿਖਾਉਂਦੇ ਆ ਉੱਪਰ ਜਾ ਕੇ, ਘੁੰਮ ਕੇ ਆਉਂਦੇ, ਦੇਖਦੇ ਹਾਂ ਕਿਆ ਕਿਆ ਚੀਜ਼ ਆਈਟਮ ਹੈ, ਕਿਆ ਕਿਆ ਨਹੀਂ ਹੈਗੀ। Okay, bye bye. Location ਤੇ ਦੇਖਿਆ ਫਿਲਹਾਲ, ਬਾਕੀ ਪਿੰਡ ਮੈਂ ਧਿਆਨ ਨਹੀਂ ਕਰਿਆ, ਪਿੰਡ ਪਿੱਛੇ ਕਿਹੜਾ ਸੀਗਾ, ਉਹ ਤੁਹਾਨੂੰ ਮੈਂਸ਼ਨ ਕਰ ਦਾਂਗਾ। ਹੈ ਫਤਿਹਗੜ੍ਹ ਸਾਹਿਬ ਏਰੀਏ 'ਚ ਹੈ, ਏਰੀਆ ਸਾਰਾ ਫਤਿਹਗੜ੍ਹ ਸਾਹਿਬ ਹੀ ਹੈ। ਤੇ ਆਪਾਂ ਸਿਖਰ ਤੇ ਖੜ੍ਹੇ ਹਾਂ। ਵੈਸੇ ਤਾਂ ਡਰ ਲੱਗ ਰਿਹਾ ਇੱਥੇ ਉਤਰਨ ਨੂੰ, ਥੋੜ੍ਹੀ ਉਚਾਈ ਤੇ ਖੜ੍ਹੇ ਹਾਂ, ਦੇਖ ਕੇ ਚੱਕਰ ਆ ਰਹੇ ਨੀਚੇ ਆ। ओ भाई बाबा, है तो काम रिस्क वाला ही, पर ले लिया आज। आज तो मौज होगी वैसे, देखने को हसीन नज़ारे मिल रहे हैं खतरनाक। जहाँ कभी सोचा भी नहीं था, वहाँ भी आ गया आज। वो पीछे रह गया ਪਿੰਡ ਇੱਥੇ 2 ਕਿਲੋਮੀਟਰ। ਮੈਂ ਤੁਰ ਰਿਹਾ ਕਿਨਾਰੇ ਤੇ, ਡਰ ਲੱਗ ਰਿਹਾ ਮੈਨੂੰ ਤੁਰਦੇ ਹੋਏ। ਉਹ ਖੜ੍ਹੀ ਹੈ ਗੱਡੀ ਆਪਣੀ ਪਰੇ, ਇਹ ਆਪਣੀ ਟੀਮ ਖੜ੍ਹੀ ਹੈ ਨੀਚੇ, ਜਿਹੜੀ ਪ੍ਰੀ ਵੈਡਿੰਗ ਸ਼ੂਟਿੰਗ ਵਾਸਤੇ ਆਈ ਹੋਈ ਹੈ। ਓਕੇ, ਸਾਰੀ ਟੀਮ ਹੈ ਆਪਣੀ। ਔਰ ਵੈਸੇ ਅੱਧਾ ਤਾਂ ਵੈਸੇ ਕੰਬ ਰਿਹਾ ਸਰੀਰ ਦੇਖ ਕੇ। ਓਕੇ। ਇਹਦੀ ਪੌੜੀਆਂ ਨੇ ਵਿਚਾਰੇ, ਚਾਰੇ ਕੋਣਿਆਂ ਤੇ ਨੇ ਪੌੜੀਆਂ, ਜਿੱਦਾਂ ਇਹ ਕੋਣੇ ਬਣੇ ਨੇ ਚਾਰੇ, ਜਿੱਦਾਂ ਉੱਪਰ ਇਹ ਬਣਿਆ, ਚਾਰੇ ਪਾਸੇ ਪੌੜੀ ਦੇ ਰੱਖੀ ਨੀਚੇ ਜਾਣ ਵਾਸਤੇ।
ਥੋੜਾ ਰਾਈਟ ਹੋਣਾ, ਇਸ ਸਾਈਡ ਹੋਣਾ ਥੋੜਾ।
ਇਹ ਆ ਗਈ ਆਪਣੀ ਟੀਮ।
ਨਹੀਂ, ਇਸ ਸਾਈਡ।
ਪਿੱਛੇ ਰਹਿ ਗਏ ਸੀਗੇ। ਚੜ੍ਹ ਕੇ ਚੜ੍ਹਾਈਆਂ।
ਪਹਿਲਾਂ ਨਾ ਤਾਂ ਬੋਲਣ ਤਾਂ ਫਿਰ ਆਪਾਂ ਹੋ ਗਿਆ, ਹੋ ਗਿਆ ਜੀ, ਬਹੁਤ ਔਖੇ ਚੜ੍ਹੇ ਆ।
ਹਾਂਜੀ ਮਿੱਤਰੋ, ਉਹ ਸੀਗਾ ਜਿੱਥੇ ਆਪਾਂ ਘੁੰਮ ਕੇ ਆਏ ਆ। ਉਹ ਦੇਖਣ 'ਚ ਹੀ ਲੱਗ ਰਿਹਾ ਆਪਾਂ ਨੂੰ ਹੈ ਬੜਾ ਖਤਰਨਾਕ ਆ। ਚਾਰੇ ਪਾਸੇ ਘੁੰਮਣ ਵਾਸਤੇ ਤੇ ਚਾਰੇ ਕੋਣਿਆਂ ਤੇ ਪੌੜੀ ਹੈ, ਜਿੱਧਰ ਮਰਜ਼ੀ ਜਾ ਸਕਦੇ। ਇਸ ਕੋਣੇ ਤੇ ਵੀ, ਉਹ ਕੋਣੇ ਤੇ ਵੀ, ਚਾਰੇ ਕੋਣੇ ਤੇ ਪੌੜ ਸਾਲ ਬਣਾਈ ਹੈ ਪੁਰਾਣੇ ਟਾਈਮ ਦੀ। ਇਹ ਤੈਂਬੂ ਉਸਤਾਦ ਆ ਜੀ, ਉਹ ਸ਼ਾਇਦ ਇਹ ਪਿੰਡ ਤਲਾਣੀਆਂ 'ਚ ਨਹੀਂ, ਫਤਿਹਗੜ੍ਹ ਸਾਹਿਬ ਦੇ ਤਲਾਣੀਆਂ ਪਿੰਡ ਦੇ ਕੋਲ ਨੇ ਦੋਵੇਂ ਮਕਬਰੇ। ਜਹਾਂਗੀਰ ਦੇ ਟਾਈਮ ਦੇ ਨੇ ਦੋਨੋਂ ਮਕਬਰੇ। ਤੁਸੀਂ YouTube ਤੇ ਸਰਚ ਮਾਰ ਕੇ ਕੱਢ ਸਕਦੇ ਹੋ, ਉਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ।
2 ਮਿੰਟ, 2 ਮਿੰਟ।
ਪ੍ਰੀ ਵੈਡਿੰਗ ਦੀ ਜਗ੍ਹਾ ਲਾਸਟ ਮਹਾਰਾਜਾ ਅਗਰਸੈਨ ਭਵਨ। ਸਵੇਰ ਦੇ ਭੱਜੇ ਫਿਰ ਰਹੇ ਹਾਂ, ਇੱਥੇ ਆ ਕੇ ਆਪਣੀ ਭੱਜ ਦੌੜ ਖਤਮ ਹੋਣੀ ਆ। ਇਹ ਦੇਖੋ ਬਾਈ, ਕਰ ਰਹੇ ਮਿਹਨਤਾਂ ਚੜ੍ਹ ਕੇ ਆਸਮਾਨ 'ਚ।
ਹੱਕ ਦੀ ਕਮਾਈ ਨਾਲ ਬਹਿੰਦਾ ਨੀ ਸਕੂਟਰ ਤੇ ਤੇਲ ਸੱਜਣਾ।
ਲੈ, ਸਵੇਰ ਦਾ ਆਪਾਂ ਨੂੰ ਗੱਡੀ 'ਚ ਬਿਠਾ ਰੱਖਿਆ ਤੇ ਹੁਣ ਚਾਹ ਪਾਣੀ ਪਿਲਾਉਣ ਲੈ ਕੇ ਜਾ ਰਹੇ ਨੇ ਬਾਹਰ। ਕਹਿੰਦੇ ਵੀ ਹੁਣ
ਆ ਗਲਤੀ ਹੋ ਗਈ ਜੀ ਸਾਡੇ ਤੋਂ।
ਪੈਲਸ 'ਚ ਵੜ ਗਏ, ਪੈਲਸ ਦਾ ਕੁਝ ਨਹੀਂ ਮਿਲਣਾ। ਪੈਲਸ ਤਾਂ ਹੁਣ ਜਿਸ ਦਿਨ ਪ੍ਰੋਗਰਾਮ ਰੱਖਿਆ ਹੋਇਆ ਉਸ ਦਿਨ ਆਉਣਾ ਪੈਣਾ। ਕਿਹੜੀ ਤਰੀਕ ਦਾ ਪ੍ਰੋਗਰਾਮ ਆ?
ਆਪਣਾ ਇੱਥੇ 27 ਦਾ ਜੀ, 27 ਦਾ ਇੱਥੇ, 29 ਦਾ ਆਪਣਾ ਪਟਿਆਲਾ ਹੈ।
ਟਾਈਮ ਪਿਆ ਫਿਰ ਤਾਂ। ਤੇ ਅਸੀਂ ਜਾਣ ਲੱਗੇ ਹੁਣ ਚਾਹ ਪੀਣ। ਚਾਹ ਨਾਲ ਉਹੀ ਲੱਡੂ, ਵਿਆਹ ਤੋਂ ਪਹਿਲਾਂ ਲੱਡੂ ਖਾ ਰਹੇ ਆ ਮੁੰਡੇ ਦੇ ਲੱਡੂ। ਲਾਗ ਨੇੜੇ ਹੈ ਨਹੀਂ ਚਾਹ ਜਾਣ ਉਹਦੇ?
ਉਹ ਹੈਗਾ ਖੋਖਾ ਜਿਹਾ ਇੱਕ।
ਚਲੋ ਖੋਖੇ ਜਿੱਥੇ ਮਰਜ਼ੀ ਮਿਲਦੇ, ਹੁਣ ਤਾਂ ਪੀਣੀ ਹੈ, ਖੋਖੇ ਤੇ ਮਿਲਦੇ ਜਾ।
ਦੁੱਧ ਪੱਤੀ ਕਰਾ ਲਓ, ਜੋ ਪੀਣਾ ਉਹ ਤਾਂ ਖਾਓ।
ਹਾਂ, ਦੁੱਧ ਚ ਪੱਤੀ ਜੋ ਮਿਲਿਆ ਪੀ ਲਾਂਗੇ। ਹੈਲੋ, ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਮੰਡੀ ਗੋਬਿੰਦਗੜ੍ਹ। ਗੋਬਿੰਦਗੜ੍ਹ ਟਾਈਮ ਹੋ ਗਿਆ ਸ਼ਾਮ ਦੇ, ਮੇਰਾ ਖਿਆਲ 5 ਵੱਜ ਗਏ ਨੇ। ਆਪਣੀ ਚਾਹ ਪੀ ਹੋਈ ਆ ਸਵੇਰ ਦੀ 10 ਵਜੇ ਦੀ, ਤੇ ਹੁਣ ਚਾਹ ਪੀਣ ਨੂੰ ਕਰ ਗਿਆ ਸੀਗਾ ਮੂਡ। ਚਾਹ ਉਰੇ ਹੈ ਤਾਂ ਹੈ ਨਹੀਂ ਕੋਈ ਦੁਕਾਨ ਇੱਧਰ। ਸਿਰਫ ਉਰੇ ਇੱਕ ਬਾਈ ਖੋਖਾ ਲੈ ਬੈਠਾ, ਖੋਖੇ 'ਚੋਂ ਚਾਹ ਪੀਵਾਂਗੇ। ਇਹ ਭਰਾ ਕਹਿੰਦਾ ਆਪਾਂ ਇੱਧਰ ਜ਼ਿਆਦਾ ਦੂਰ ਜਾਣਾ ਨਹੀਂ ਹੈਗਾ। ਖਾਣ ਪੀਣ ਨੂੰ ਆਪਣੇ ਕੋਲ ਸਾਰੀ ਆਈਟਮਾਂ ਹੈ ਨੇ, ਲੱਡੂ ਹੈ, ਮੱਠੀ ਹੈ, ਨਮਕੀਨ ਹੈ, ਤੇ ਚਾਹ ਵੀ ਬਣਵਾ ਕੇ ਉੱਥੇ ਲੈ ਜਾਂਦੇ, ਗੱਡੀ 'ਚ ਬੈਠ ਕੇ ਪੀਵਾਂਗੇ। ਉਰੇ ਤਾਂ ਮਿੰਟ ਜ਼ਿਆਦਾ ਯਾਰ। ਦੇਸੀ ਬੰਦੇ, ਦੇਸੀ ਜੁਗਾੜ, ਚਾਹ ਨਾਲ ਖਾਵਾਂਗੇ ਤੇ ਠੀਕ ਆ ਜੀ, ਆਪਾਂ ਅੱਜ ਆਪਣਾ, ਸੌਰੀ, ਆਪਾਂ ਰਾਜਪੁਰੇ ਪਹੁੰਚ ਗਏ ਹਾਂ ਜੀ। ਸਵੇਰ ਦੇ ਗਏ ਸੀਗੇ ਵੀਰ ਦੀਪਕ ਨਾਲ, ਇਹਨਾਂ ਦੀ ਅੱਜ ਪ੍ਰੀ ਵੈਡਿੰਗ ਸੀਗੀ ਸ਼ੂਟਿੰਗ, ਐਂ ਕਹਿੰਦੇ ਆ ਕੁਝ ਹੋਰ। ਠੀਕ ਆ, ਤੇ ਵਰੁਣ ਭਰਾ ਸੀਗਾ ਨਾਲ, ਤੇ ਵਧੀਆ ਰਿਹਾ ਪ੍ਰੋਗਰਾਮ। ਸਵੇਰੇ ਗਏ ਸੀਗੇ 6 ਵਜੇ, ਰਾਤ ਦੇ ਹੁਣ 9 ਵੱਜ ਗਏ। ਠੀਕ ਰਿਹਾ, ਵਧੀਆ ਰਿਹਾ ਤੁਹਾਡਾ ਜੀ ਸਿਸਟਮ?
ਬਹੁਤ ਵਧੀਆ, ਬਹੁਤ ਵਧੀਆ, thank you.
ਦੇਖੋ, ਆਪਾਂ ਤਾਂ ਟਾਈਮ ਨਹੀਂ ਰਿਹਾ, ਆਪਾਂ ਤਾਂ ਆਪਣੀ ਗੱਡੀ 'ਚ ਬੈਠੇ ਰਹੇ, ਮਾੜਾ ਮੋਟਾ ਬਾਹਰ ਨਿਕਲੇ। ਤੁਸੀਂ ਆਪਣਾ ਕੰਮ ਕਰੀ ਗਏ, ਅਸੀਂ ਆਪਣਾ ਕੰਮ ਕਰੀ ਗਏ। ਆਪਾਂ ਤੁਹਾਨੂੰ ਪਤਾ ਵਲੌਗ ਬਣਾਉਂਦੇ ਇੱਧਰ, ਜਿੱਦਾਂ ਇਹ ਭਰਾ ਨਵੀਂ ਜਗ੍ਹਾ ਲੋਕੇਸ਼ਨ ਤੇ ਗਏ ਸੀਗੇ, ਆਪਾਂ ਨੂੰ ਵੀ ਮੌਕਾ ਮਿਲ ਗਿਆ ਨਵੀਂ ਲੋਕੇਸ਼ਨ ਦੀ ਵੀਡੀਓ ਬਣਾਉਣ ਦਾ। ਠੀਕ ਆ, ਜਿਹੜੀ ਆਪਾਂ ਸਵੇਰੇ ਪਾਵਾਂਗੇ, ਕੱਲ੍ਹ ਤੁਹਾਨੂੰ ਦਿਖਾਵਾਂਗੇ। ਤੇ ਭਰਾ ਵਰੁਣ ਜਾ ਰਿਹਾ ਹੁਣ ਰਾਜਪੁਰੇ ਉਤਰ ਰਿਹਾ, ਠੀਕ ਹੈ ਭਰਾ?
ਠੀਕ ਹੈ, ਕੋਈ ਗੱਲ ਨਹੀਂ ਭਰਾ, ਅੱਗੇ ਵੀ ਆਪਾਂ ਕੰਮ ਕਰਾਂਗੇ, ਠੀਕ ਹੈ, ਅੱਗੇ ਵੀ ਮੌਕਾ ਮਿਲੇਗਾ ਤੁਹਾਨੂੰ ਜ਼ਰੂਰ ਬੁਲਾਵਾਂਗੇ।
ਤੇ ਦੀਪਕ ਭਰਾ ਨੂੰ ਆਪਾਂ ਪਟਿਆਲੇ ਬਹਾਦਰਗੜ੍ਹ ਉਤਾਰ ਕੇ ਆ ਰਹੇ ਹਾਂ। ਤੇ ਆਪਾਂ ਵੀ ਹੁਣ ਵਲੌਗ ਕਰ ਰਹੇ ਹਾਂ ਸਮਾਪਤ। Bye bye, okay, good night, ਤੇ ਮਿਲਾਂਗੇ ਕੱਲ੍ਹ ਜੀ। ਬਾਏ ਬਾਏ ਉਸਤਾਦ ਜੀ।
Bye bye, bye bye. ਮੈਂ ਚੱਲਿਆ ਜੀ ਰਾਜਪੁਰੇ।
ਹਾਂ, ਰਾਜਪੁਰੇ, ਓਕੇ।